ਵੀਰੇ, ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਵੀਜ਼ਾ ਹੈ?
ਸਾਨੂੰ ਲੱਗ 1 ਮਹੀਨੇ 6 ਦਿਨ ਹੋ ਗਏ ਜੀ।
ਇੱਕ ਮਹੀਨਾ 6?
ਹਾਂਜੀ, ਮੈਂ ਜੀ ਦੁਬਈ ਦੇ ਵਿੱਚ ਜੋਬ ਕਰਦਾ ਸੀ ਲੇਬਰ 'ਚ ਅਤੇ ਮੈਂ ਹਾਂਜੀ ਅਤੇ ਮੈਂ ਇਹਨਾਂ ਦਾ ਰਿਜ਼ਲਟ ਪਹਿਲਾਂ ਦੀ ਬਹੁਤ ਵਧੀਆ ਆ ਰਿਹਾ ਸੀ ਇਹਨਾਂ ਦਾ ਅਤੇ ਮੈਂ ਇਹਨਾਂ ਨਾਲ ਗੱਲ ਕੀਤੀ, ਮੇਰੇ ਮਦਰ ਆਏ ਪਹਿਲਾਂ, ਇਹਨਾਂ ਨੇ ਕੰਟੈਕਟ ਕੀਤਾ ਇਹਨਾਂ ਨਾਲ ਅਤੇ ਅਸੀਂ ਇਹਨਾਂ ਦਾ ਵੀਜ਼ਾ ਲਵਾਇਆ ਅਤੇ ਉੱਥੋਂ ਵੀ ਸਾਡਾ ਵੀਜ਼ਾ ਵਧੀਆ ਆਇਆ ਮਤਲਬ ਕਿ।
ਜੀ। ਕਹਿ ਰਹੇ ਹੋ?
ਹਾਂਜੀ, ਮੇਰੀ ਬੇਟੀ ਵੀ ਨਹੀਂ ਇੱਥੋਂ ਹੀ ਲਵਾਇਆ ਸੀ ਜੀ ਵੀਜ਼ਾ।
ਹਾਂ।
ਬੇਟੀ ਵੀ ਇੱਥੋਂ ਹੀ ਗਈ ਆ ਅਤੇ ਇਸ ਕਰਕੇ ਅਸੀਂ ਫਿਰ ਬੇਟੇ ਦਾ ਵੀ ਇੱਥੋਂ ਹੀ ਲਵਾਇਆ ਜੀ।
ਜੀ।
ਹਾਂਜੀ।
ਤੇ ਮਤਲਬ ਟਰਸਟ ਸੀਗਾ ਵੀ ਹਾਂ ਇੰਨੀ ਜਲਦੀ ਜਿਹੜਾ ਵੀਜ਼ਾ ਲੱਗ ਜੂਗਾ?
ਹਾਂਜੀ, ਬਹੁਤ ਵਧੀਆ ਲਾਉਂਦੇ ਮੈਮ, ਇਹਨਾਂ ਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ ਜੀ।
ਵਿਜ਼ਨ ਗਰੁੱਪ ਬਾਰੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹਨਾਂ ਬਾਰੇ, ਕਿੱਦਾਂ ਮਤਲਬ ਕਿ ਤੁਸੀਂ ਮਤਲਬ ਕਿ ਦੇਖਿਆ ਵੀ ਹਾਂ ਇਹਨਾਂ ਦੇ ਵੀਜ਼ੇ ਜਿਹੜੇ ਨੇ ਲੱਗ ਰਹੇ ਨੇ?
ਮੈਮ, ਪਹਿਲਾਂ ਬਈ ਮੇਰੀ ਬੇਟੀ ਦੀ ਫਾਈਲ ਤਿੰਨ ਚਾਰ ਵਾਰ ਰਿਜੈਕਟ ਹੋ ਗਈ ਸੀਗੀ।
ਹੂੰ।
ਫਿਰ ਸਾਨੂੰ ਇੱਥੇ ਕਿਸੇ ਨੇ ਦੱਸਿਆ ਸੀਗਾ ਅਤੇ ਅਸੀਂ ਇੱਥੇ ਆਏ, ਮੇਰੀ ਬੇਟੀ ਦਾ ਪਹਿਲੀ ਵਾਰ ਫਿਰ ਇੱਥੋਂ ਵੀਜ਼ਾ ਆ ਗਿਆ।
ਹੂੰ।
ਉਸ ਤੋਂ ਬਾਅਦ ਤਾਂ ਅਸੀਂ ਹੋਰ ਵੀ ਬਹੁਤ ਜ਼ਿਆਦਾ ਬੱਚੇ ਭੇਜ ਦਿੱਤੇ ਨੇ ਇੱਥੇ ਅਤੇ ਸਰ ਦਾ ਇੰਨਾ ਸੋਹਣਾ ਰਿਜ਼ਲਟ ਵੀ ਸਾਰੇ ਬੱਚੇ ਚਲੇ ਗਏ।
ਅੱਛਾ। ਹੁਣ ਜੇਕਰ ਵਿਜ਼ਨ ਗਰੁੱਪ ਦੀ ਗੱਲ ਕੀਤੀ ਜਾਵੇ ਤਾਂ ਵਿਜ਼ਨ ਗਰੁੱਪ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਸਗੋਂ ਬਾਹਰਲੀਆਂ ਕੰਟਰੀਆਂ ਤੋਂ ਵੀ ਜਿਹੜਾ ਵੀਜ਼ਾ ਲਵਾ ਰਿਹਾ ਹੈ। ਤੇ ਅੱਜ ਸਾਡੇ ਨਾਲ ਇੱਕ ਮਾਂ ਪੁੱਤ ਮੌਜੂਦ ਨੇ ਜਿਹੜੇ ਕਿ ਦੁਬਈ ਦੇ ਵਿੱਚ ਰਹਿੰਦੇ ਸੀ, ਪਰ ਵਿਜ਼ਨ ਗਰੁੱਪ ਵਾਲੇ ਤੇ ਇਹਨਾਂ ਨੇ ਟਰਸਟ ਦਿਖਾਇਆ ਤੇ ਇਹਨਾਂ ਦਾ ਵੀਜ਼ਾ ਜਿਹੜਾ ਆ ਵਿਜ਼ਨ ਗਰੁੱਪ ਵਾਲਿਆਂ ਨੇ ਕੈਨੇਡਾ ਦਾ ਵੀਜ਼ਾ ਜਿਹੜਾ ਲਵਾ ਕੇ ਦਿੱਤਾ ਹੈ। ਜੇ ਆਪਾਂ ਕਹਿ ਸਕਦੇ ਹਾਂ ਕਿ ਵਿਜ਼ਨ ਗਰੁੱਪ ਸਿਰਫ ਲੁਧਿਆਣੇ, ਪੰਜਾਬ ਜਾਂ ਫਿਰ ਰਾਜਸਥਾਨ ਦਾ ਹੀ ਨਹੀਂ ਸਗੋਂ ਜੇ ਆਪਾਂ ਗੱਲ ਕਰੀਏ ਕੰਟਰੀ ਦੀ, ਦੂਜੀਆਂ ਕੰਟਰੀਆਂ ਦੀ, ਤਾਂ ਉਹਨਾਂ ਦਾ ਵੀ ਵੀਜ਼ਾ ਜਿਹੜਾ ਲਵਾ ਕੇ ਦਿੰਦਾ ਹੈ। ਤੇ ਸਾਡੇ ਨਾਲ ਦੋਨੇ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ। ਸਭ ਤੋਂ ਪਹਿਲਾਂ ਉਹਨਾਂ ਨੂੰ ਵਧਾਈ ਦੇਵਾਂਗੇ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੋਵਾਂ ਨੇ ਕਿ ਤੁਹਾਡਾ ਵੀਜ਼ਾ ਆ ਗਿਆ।
ਹਾਂਜੀ।
ਵੀਰੇ, ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਵੀਜ਼ਾ ਹੈ?
ਸਾਨੂੰ ਲੱਗ 1 ਮਹੀਨੇ 6 ਦਿਨ ਹੋ ਗਏ ਜੀ।
ਇੱਕ ਮਹੀਨਾ 6 ਦਿਨ।
ਹਾਂਜੀ।
ਅੱਛਾ, ਦੁਬਈ ਦੇ ਵਿੱਚ ਵੀ, ਦੁਬਈ ਤੋਂ ਇੱਧਰ ਵੀਜ਼ਾ ਲਵਾਇਆ, ਕੀ ਬਣਿਆ, ਕਿੱਦਾਂ ਬਣਿਆ, ਦੱਸੋਗੇ ਮਾੜਾ ਜਿਹਾ?
ਮੈਂ ਜੀ ਦੁਬਈ ਦੇ ਵਿੱਚ ਜੋਬ ਕਰਦਾ ਸੀ ਲੇਬਰ 'ਚ ਅਤੇ ਮੈਂ ਹਾਂਜੀ ਅਤੇ ਮੈਂ ਇਹਨਾਂ ਦਾ ਰਿਜ਼ਲਟ ਪਹਿਲਾਂ ਦੀ ਬਹੁਤ ਵਧੀਆ ਆ ਰਿਹਾ ਸੀ ਇਹਨਾਂ ਦਾ ਅਤੇ ਮੈਂ ਇਹਨਾਂ ਨਾਲ ਗੱਲ ਕੀਤੀ, ਮੇਰੇ ਮਦਰ ਆਏ ਪਹਿਲਾਂ, ਇਹਨਾਂ ਨੇ ਕੰਟੈਕਟ ਕੀਤਾ ਇਹਨਾਂ ਨਾਲ ਅਤੇ ਅਸੀਂ ਇਹਨਾਂ ਦਾ ਵੀਜ਼ਾ ਲਵਾਇਆ ਅਤੇ ਉੱਥੋਂ ਵੀ ਸਾਡਾ ਵੀਜ਼ਾ ਵਧੀਆ ਆਇਆ ਮਤਲਬ ਕਿ।
ਜੀ। ਕਹਿ ਰਹੇ ਹੋ?
ਹਾਂਜੀ, ਮੇਰੀ ਬੇਟੀ ਵੀ ਨਹੀਂ ਇੱਥੋਂ ਹੀ ਲਵਾਇਆ ਸੀ ਜੀ ਵੀਜ਼ਾ।
ਹਾਂ।
ਬੇਟੀ ਵੀ ਇੱਥੋਂ ਹੀ ਗਈ ਆ ਅਤੇ ਇਸ ਕਰਕੇ ਅਸੀਂ ਫਿਰ ਬੇਟੇ ਦਾ ਵੀ ਇੱਥੋਂ ਹੀ ਲਵਾਇਆ ਜੀ।
ਜੀ।
ਹਾਂਜੀ।
ਤੇ ਮਤਲਬ ਟਰਸਟ ਸੀਗਾ ਵੀ ਹਾਂ ਇੰਨੀ ਜਲਦੀ ਜਿਹੜਾ ਵੀਜ਼ਾ ਲੱਗ ਜੂਗਾ?
ਹਾਂਜੀ, ਬਹੁਤ ਵਧੀਆ ਲਾਉਂਦੇ ਮੈਮ, ਇਹਨਾਂ ਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ ਜੀ।
ਕੈਨੇਡਾ ਜਾ ਰਹੇ ਹੋ, ਕਿਹਦੇ ਕੋਲ ਜਾ ਰਹੇ ਹੋ, ਬੇਟੀ ਕੋਲ ਜਾ ਰਹੇ ਹੋ?
ਹਾਂਜੀ, ਬੇਟੀ ਕੋਲ ਜਾਂਦੇ।
ਕਿੰਨੇ ਟਾਈਮ ਬਾਅਦ ਮਿਲਣ ਜਾ ਰਹੇ ਹੋ?
ਹੋ ਗਈ, ਤੀਜਾ ਸਾਲ ਹੋ ਗਿਆ ਜੀ।
3 ਸਾਲ ਬਾਅਦ, ਮਤਲਬ ਬਹੁਤ ਜ਼ਿਆਦਾ ਐਕਸਾਈਟਿਡ ਹੋ।
ਹਾਂਜੀ ਹਾਂਜੀ। ਹਾਂਜੀ।
ਅੱਛਾ, ਕਿ ਲੱਗ ਰਿਹਾ ਕਿ ਵਿਜ਼ਨ ਗਰੁੱਪ ਬਾਰੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਇਹਨਾਂ ਬਾਰੇ, ਕਿੱਦਾਂ ਮਤਲਬ ਕਿ ਤੁਸੀਂ ਮਤਲਬ ਕਿ ਦੇਖਿਆ ਵੀ ਹਾਂ ਇਹਨਾਂ ਦੇ ਵੀਜ਼ੇ ਜਿਹੜੇ ਨੇ ਲੱਗ ਰਹੇ ਨੇ?
ਮੈਮ, ਪਹਿਲਾਂ ਬਈ ਮੇਰੀ ਬੇਟੀ ਦੀ ਫਾਈਲ ਤਿੰਨ ਚਾਰ ਵਾਰ ਰਿਜੈਕਟ ਹੋ ਗਈ ਸੀਗੀ।
ਹੂੰ।
ਫਿਰ ਸਾਨੂੰ ਇੱਥੇ ਕਿਸੇ ਨੇ ਦੱਸਿਆ ਸੀਗਾ ਅਤੇ ਅਸੀਂ ਇੱਥੇ ਆਏ, ਮੇਰੀ ਬੇਟੀ ਦਾ ਪਹਿਲੀ ਵਾਰ ਫਿਰ ਇੱਥੋਂ ਵੀਜ਼ਾ ਆ ਗਿਆ।
ਹੂੰ।
ਉਸ ਤੋਂ ਬਾਅਦ ਤਾਂ ਅਸੀਂ ਹੋਰ ਵੀ ਬਹੁਤ ਜ਼ਿਆਦਾ ਬੱਚੇ ਭੇਜ ਦਿੱਤੇ ਨੇ ਇੱਥੇ ਅਤੇ ਸਰ ਦਾ ਇੰਨਾ ਸੋਹਣਾ ਰਿਜ਼ਲਟ ਵੀ ਸਾਰੇ ਬੱਚੇ ਚਲੇ ਗਏ।
ਅੱਛਾ।
ਬਹੁਤ ਸੋਹਣਾ ਰਿਜ਼ਲਟ ਹੈ ਜੀ।
ਹੂੰ।
ਜਿਨ੍ਹਾਂ ਦਾ ਚਾਰ ਪੰਜ ਵਾਰ ਰਿਜੈਕਟ ਹੋਇਆ ਸੀ, ਸਭ ਚਲੇ ਗਏ।
ਅੱਛਾ, ਕਿੱਧਰੋਂ ਬਿਲੋਂਗ ਕਰਦੇ ਹੋ ਵੀਰੇ?
ਤੇ ਗੋਂਦਾਲ ਤੋਂ ਜੀ, ਰਾਏਕੋਟ ਕੋਲ ਗੋਂਦਾਲ ਤੋਂ।
ਗੋਂਦਲ ਤੋਂ, ਰਾਏਕੋਟ ਕੋਲ ਤੋਂ ਜੀ।
ਰਾਏਕੋਟ ਤੋਂ।
ਹਾਂਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਸੀ ਵਿਜ਼ਨ ਗਰੁੱਪ ਬਾਰੇ?
ਉਹ ਜੀ ਰਾਏਕੋਟ ਸੀਗਾ ਕੋਈ ਇਹਦੇ ਡੈਡੀ ਦਾ ਯਾਰ ਦੋਸਤ, ਉਹਨੇ ਦੱਸਿਆ ਸੀ, ਉਹਨੇ ਆਪਣੇ ਬੇਟੇ ਦਾ ਲਵਾਇਆ ਸੀ ਅੱਜ ਤੋਂ 4-5 ਸਾਲ ਪਹਿਲਾਂ ਜੀ।
ਹੂੰ। ਅੱਛਾ।
ਤੇ ਉਹ ਕਹਿੰਦਾ ਸੀ ਵੀ ਉੱਥੇ ਜਾਓ ਵੀ ਬਹੁਤ ਸੋਹਣਾ ਰਿਜ਼ਲਟ ਆ। ਤੇ ਮੇਰੀ ਬੇਟੀ ਦਾ ਵਧੀਆ ਰਿਜ਼ਲਟ ਆਇਆ, ਹੁਣ ਸਾਡਾ ਆਇਆ ਸੀ।
ਤੇ
ਇਦੋਂ ਪਹਿਲਾਂ ਵੀ ਬਹੁਤ ਆਦੇ ਗੋਂਦਵਾਲ ਪਿੰਡ ਤੋਂ ਵੀ ਬਹੁਤ ਜਾਣੇ ਭੇਜਤੇ ਜੀ ਇੱਥੇ, ਸਭ ਦਾ ਰਿਜ਼ਲਟ ਵਧੀਆ ਆਇਆ ਜੀ।
ਜੀ। ਵਧੀਆ ਆ ਰਿਹਾ।
ਬਹੁਤ ਸੋਹਣਾ ਕੰਮ ਕਰਦੇ ਆ ਜੀ ਇਹ।
ਕਿਆ ਬਾਤ ਹੈ। ਅੱਛਾ, ਇਹ ਕਈ ਵਾਰੀ ਇਦਾਂ ਹੋਇਆ ਕਿ ਤੁਸੀਂ ਇਹਨਾਂ ਨੂੰ ਫੋਨ ਕੀਤਾ ਹੋਵੇ ਤੇ ਇਹਨਾਂ ਨੇ ਨਾ ਚੱਕਿਆ ਹੋਵੇ, ਕੁਝ ਇਦਾਂ ਦਾ
ਨਹੀਂ
ਨਹੀਂ ਨਹੀਂ
ਹੋਇਆ?
ਨਹੀਂ।
ਨਹੀਂ ਜੀ, ਇੱਦਾਂ ਦਾ ਨਹੀਂ। ਫੋਨ ਤਾਂ ਜਦੋਂ ਮਰਜ਼ੀ ਕਰੋ, ਰਾਤ ਅਸੀਂ 9 ਵਜੇ ਫੋਨ ਕਰਿਆ ਜੀ, 9 ਵਜੇ ਫੋਨ ਚੱਕਿਆ ਜੀ।
ਹਨਾ ਮੈਮ, ਵਧੀਆ ਗੱਲ ਕਰਦੇ ਵਧੀਆ।
ਜੀ।
ਕੋਈ ਗੱਲ ਨਹੀਂ ਹੈ ਜੀ, ਬਹੁਤ ਵਧੀਆ ਸਟਾਫ ਆ ਜੀ, ਬਹੁਤ ਵਧੀਆ ਗੱਲ ਕਰਦੇ ਆ ਜੀ।
ਬਹੁਤ ਵਧੀਆ।
ਜੀ।
ਹਾਂਜੀ।
ਤੇ ਵਿਜ਼ਨ ਗਰੁੱਪ ਬਾਰੇ ਕੀ ਕਹਿਣਾ ਚਾਹੋਗੇ?
ਇਹੀ ਕਹਿ ਸਕਦੇ ਹਾਂ ਕਿ ਸਾਰੇ ਇੱਥੋਂ ਹੀ ਵੀਜ਼ਾ ਆਪਦਾ ਟਰਸਟ ਨਾਲ ਹੀ ਵੀਜ਼ਾ ਲਵਾਓ ਜੀ ਇੱਥੋਂ, ਬਹੁਤ ਵਧੀਆ ਵੀਜ਼ਾ ਜੀ, ਬਹੁਤ ਸੋਹਣਾ ਰਿਜ਼ਲਟ ਆ ਜੀ ਇਹਨਾਂ ਦਾ।
ਵੀਜ਼ਾ ਲਵਾਓ ਜੀ, ਸਾਰੇ ਇੱਥੇ ਵੀਜ਼ਾ ਲਵਾਓ ਜੀ, ਬਹੁਤ ਸੋਹਣਾ ਕੰਮ ਕਰਦੇ ਆ ਜੀ। ਹਾਂਜੀ, ਬਹੁਤ ਸੋਹਣਾ ਰਿਜ਼ਲਟ ਆ ਜੀ।
ਖੁਸ਼ ਹੋ ਇਹਨਾਂ ਦੇ ਰਿਜ਼ਲਟ?
ਹਾਂਜੀ ਹਾਂਜੀ, ਬਹੁਤ।
ਹਾਂਜੀ ਹਾਂਜੀ, ਬਹੁਤ ਖੁਸ਼ ਆ ਜੀ।
ਅੱਛਾ, ਕਿਤੇ ਨਾ ਕਿਤੇ ਨਾ ਹੁੰਦਾ ਹੈ ਕਿ ਹਾਂ, ਉਮੀਦ ਨਹੀਂ ਹੁੰਦੀ ਕਿ ਇੰਨੇ ਜਲਦੀ ਸਾਡਾ ਜਿਹੜਾ ਵੀਜ਼ਾ ਲੱਗ ਜੂਗਾ, ਪਰ ਤੁਹਾਡਾ 1 ਮਹੀਨੇ 6 ਦਿਨ ਦੇ ਵਿੱਚ ਵੀਜ਼ਾ ਲੱਗ ਚੁੱਕਿਆ।
ਸਾਨੂੰ ਆਸ ਨਹੀਂ ਸੀਗੀ ਮੈਮ, ਉਹ ਭਰੋਸਾ ਸੀ ਇਹਨਾਂ ਤੇ ਵੀ ਇਹਨਾਂ ਦਾ ਰਿਜ਼ਲਟ ਸੋਹਣਾ ਗਾ ਤਾਂ ਵੀ
ਹਾਂ।
ਇਹਨਾਂ
ਵਧੀਆ ਹੀ ਆਊਗਾ ਜੀ।
ਵਧੀਆ ਹੀ ਆਊਗਾ।
ਹਾਂਜੀ।
ਤੇ ਹੁਣ ਤੁਸੀਂ ਭੈਣ ਨੂੰ ਮਿਲਣ ਜਾ ਰਹੇ ਹੋ, ਕਿੰਨਾ ਕੁ ਖੁਸ਼ੀ ਹੋ ਰਹੀ ਹੈ, ਕਿੰਨੀ ਐਕਸਾਈਟਮੈਂਟ ਹੋ ਰਹੀ ਹੈ?
ਬਹੁਤ ਖੁਸ਼ੀ ਹੈ ਜੀ, ਬਹੁਤ ਟਾਈਮ ਬਾਅਦ, 3 ਸਾਲ ਬਾਅਦ ਜਾ ਰਹੇ ਹਾਂ ਜੀ, ਬਹੁਤ ਖੁਸ਼ੀ ਹੈ ਜੀ।
ਜੀ।